ਸਿਵਲ ਹਸਪਤਾਲ FatehgarhSahib ਵਿਖੇ ਸਿਵਲ ਸਰਜਨ ਡਾਕਟਰ ਦਵਿੰਦਰਜੀਤ ਕੌਰ ਦੀ ਅਗਵਾਈ ਹੇਠ ਅੰਤਰਰਾਸ਼ਟਰੀ ਡਾਕਟਰ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਜ਼ਿਲ੍ਹੇ ਦੀਆਂ ਸਿਹਤ ਸੰਸਥਾਵਾਂ ਵਿੱਚ ਵਧੀਆ ਸੇਵਾਵਾਂ ਦੇਣ ਬਦਲੇ ਅਤੇ ਜ਼ਿਲ੍ਹਾ ਹਸਪਤਾਲ ਵਿੱਚ ਤਾਇਨਾਤ ਅੱਖਾਂ ਦੇ ਮਾਹਰ ਡਾਕਟਰ ਜਸਪ੍ਰੀਤ ਸਿੰਘ ਬੇਦੀ, ਆਪਰੇਸ਼ਨਾਂ ਦੇ ਮਾਹਰ ਡਾਕਟਰ ਓਂਕਾਰਵੀਰ ਸਿੰਘ, ਮੈਡੀਸਨ ਦੇ ਮਾਹਰ ਡਾਕਟਰ ਹਰਕੇਸ਼ ਕੁਮਾਰ, ਔਰਤ ਰੋਗਾਂ ਦੇ ਮਾਹਰ doctor Neeru Sial, doctor Anuvir Kaur, doctor Sonika Kaushal, doctor Navdeep Singh, doctor Salina, doctor Harmanpreet Kaur, doctor Kulwinder Kaur, doctor Puneet Devi, doctor Yogita, doctor Sachin ਆਦਿ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ।
ਡਾਕਟਰਸ ਡੇ ਤੇ ਪਹਿਲੇ ਤਾਂ ਮੈਂ ਸਾਰੇ ਆਪਣੇ ਡਾਕਟਰਸ ਨੂੰ ਤੇ ਐਸਐਮਓਜ਼ ਨੂੰ, ਪ੍ਰੋਗਰਾਮ ਅਫਸਰਾਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸੋ ਬੜੀ ਖੁਸ਼ੀ ਹੋ ਰਹੀ ਹੈ ਮੈਨੂੰ ਅੱਜ ਮੈਂ ਇੱਥੇ ਡਾਕਟਰਸ ਡੇ ਮਨਾ ਰਹੀ ਹਾਂ ਤੇ ਆਪਣੇ ਜਿਹੜੇ ਮਿਹਨਤੀ ਡਾਕਟਰ ਹੈ, ਹਾਰਡ ਵਰਕਿੰਗ, ਸਾਰਿਆਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਸਾਰੇ ਡਾਕਟਰਸ, ਬਹੁਤ ਮਿਹਨਤ ਨਾਲ ਕਰ ਰਹੇ ਹੈ ਤੇ ਆਸ ਕਰਦੀ ਹਾਂ ਵੀ ਅੱਗੋਂ ਵੀ ਜਿਹੜੇ ਸਾਡੇ ਡਾਕਟਰ ਇਸ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਜਿਹੜੇ ਸਾਡੇ ਜ਼ਿਲ੍ਹੇ ਨੂੰ ਹੋਰ ਬੁਲੰਦੀਆਂ 'ਤੇ ਪਹੁੰਚਾਉਣ।
ਡਾਕਟਰ ਡੇ ਤੇ ਡਾਕਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਡਾਕਟਰਸ ਡੇ ਤੇ ਡਾਕਟਰਸ ਨੂੰ ਹੋਰ ਮਿਹਨਤ ਕਰਨ ਵਾਸਤੇ ਮੈਂ ਪ੍ਰੇਰਿਤ ਕਰੂੰਗੀ, ਆਪਣਾ ਪਬਲਿਕ ਜਿਹੜੀ ਡੀਲਿੰਗ ਹੈ ਵਧੀਆ ਰੱਖਣ ਵਾਸਤੇ, ਮਰੀਜ਼ਾਂ ਨਾਲ ਵਧੀਆ ਵਤੀਰਾ, ਪੂਅਰ ਪੇਸ਼ੈਂਟਸ ਦੀ ਹੈਲਪ ਕਰਨ ਦੀ ਸਲਾਹ ਦੇਵਾਂਗੀ।
ਅੱਜ ਨੈਸ਼ਨਲ ਡਾਕਟਰ ਡੇ ਦੇ ਮੌਕੇ ਤੇ ਮਲੋਟ ਦੇ ਛਾਤੀ ਰੋਗਾਂ ਦੇ ਮਾਹਰ ਡਾਕਟਰ ਸੁਨੀਲ ਅਰੋੜਾ ਐਮਡੀ ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ ਚੁਣੇ ਗਏ ਵਧੀਆ 10 ਡਾਕਟਰਾਂ ਵਿੱਚੋਂ ਪਹਿਲੇ ਨੰਬਰ ਤੇ ਰੱਖਿਆ ਗਿਆ। ਡਾਕਟਰ ਸੁਨੀਲ ਅਰੋੜਾ ਨੂੰ ਪੰਜਾਬ ਦੇ ਬੈਸਟ ਪਰਫਾਰਮਿੰਗ ਡਾਕਟਰਾਂ ਦੀ ਸੂਚੀ ਵਿੱਚ ਪਹਿਲੇ ਨੰਬਰ ਤੇ ਰੱਖਣ ਤੇ ਜਿੱਥੇ ਹਸਪਤਾਲ ਮਲੋਟ ਦੇ ਐਸਐਚਓ ਡਾਕਟਰ ਸੁਨੀਲ ਬਾਂਸਲ ਅਤੇ ਡਾਕਟਰਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਆਮ ਲੋਕਾਂ ਨੇ ਵੀ ਇਸ ਤੇ ਤਸੱਲੀ ਪ੍ਰਗਟ ਕੀਤੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਮੈਂ ਆਪਣੇ ਸਾਰੇ ਡਾਕਟਰਸ ਕੁਲੀਗ ਔਰ ਸਭ ਆਮ ਜਨਤਾ ਨੂੰ ਵਧਾਈ ਦੇਣਾ ਚਾਹੂੰਗਾ ਡਾਕਟਰਸ ਡੇ 'ਤੇ। ਇਹ ਸਿਰਫ ਡਾਕਟਰਸ ਦਾ ਦਿਨ ਹੀ ਨਹੀਂ ਹੈ, ਇਹ ਸਭ ਆਮ ਜਨਤਾ ਦਾ ਦਿਨ ਵੀ ਹੈ। ਅਸੀਂ ਤਾਂ ਸਾਰਾ ਸਾਲ ਹੀ ਲੋਕਾਂ ਦੀ ਸੇਵਾ ਕਰਦੇ ਹਾਂ ਅਤੇ ਕਰਦੇ ਰਵਾਂਗੇ, ਪਰ ਇੱਦਾਂ ਦਾ ਜਦੋਂ ਕੋਈ ਦਿਨ ਮਨਾਇਆ ਜਾਂਦਾ ਹੈ ਡਾਕਟਰਸ ਡੇ, ਤਾਂ ਆਪਣੇ ਆਪ ਨੂੰ ਅੱਛਾ ਲੱਗਦਾ ਹੈ, ਇੱਕ ਰੈਕੋਗਨੀਸ਼ਨ ਮਿਲਦੀ ਹੈ ਤਾਂ ਮੋਟੀਵੇਸ਼ਨ ਮਿਲਦੀ ਹੈ ਕਿ ਲੋਕਾਂ ਦੀ ਸੇਵਾ ਕਰਦੇ ਰਹਿਣ ਦੀ ਸਾਨੂੰ।
ਸਰ, ਇੱਕ ਜਿਹੜਾ ਤੁਹਾਨੂੰ ਜਿਹੜਾ ਬੈਸਟ ਪਰਫਾਰਮੈਂਸ ਦੀ ਲਿਸਟ ਸੂਚੀ ਜਿਹੜਾ ਸ਼ਾਮਿਲ ਕੀਤਾ ਗਿਆ, ਉਸ ਬਾਰੇ ਕੀ ਕਹਿਣਾ?
ਹਾਂਜੀ, ਉਹਦੇ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਆਪ ਹਾਰਡ ਵਰਕ ਕਰਦੇ ਹੋ, ਮਰੀਜ਼ਾਂ ਦੀ ਸੇਵਾ ਕਰਦੇ ਹੋ, ਤਾਂ ਉਹ ਜਿਹੜੀ ਪੰਜਾਬ ਸਰਕਾਰ ਜਾਂ ਹੈਲਥ ਡਿਪਾਰਟਮੈਂਟ ਨੇ ਰੈਕੋਗਨਾਈਜ਼ ਕੀਤਾ ਹੈ ਕੰਮ ਨੂੰ, ਤਾਂ ਉਹਦੇ 'ਚ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਹੁੰਦਾ ਹੈ। ਤਾਂ ਅੱਗੇ ਤੋਂ ਹੀ ਇੱਦਾਂ ਹੀ ਸੇਵਾ ਕਰਦੇ ਰਹਿਣ ਦਾ ਜਿਹੜਾ ਹੋਰ ਬਲ ਮਿਲਦਾ ਹੈ। ਪਰਮਾਤਮਾ ਕਰੇ ਕਿ ਜਿਹੜਾ ਸਾਨੂੰ ਹੋਰ ਸ਼ਕਤੀ ਦੇਵੇ ਪਰਮਾਤਮਾ, ਕਿ ਅਸੀਂ ਵੱਧ ਚੜ੍ਹ ਕੇ ਪੂਰੇ ਤਨੋਂ ਮਨੋਂ ਜਿਹੜੇ ਆਪਣੇ ਮਰੀਜ਼ਾਂ ਦੀ ਉਹ ਸੇਵਾ ਕਰ ਸਕੀਏ।
ਜਿਵੇਂ ਸਰ ਹੁਣ ਸਰਕਾਰਾਂ ਲਾ ਲਓ, ਕੋਈ ਵੀ ਸਰਕਾਰ ਆ, ਉਹ ਵੀ ਅੱਜ ਕੱਲ੍ਹ ਹੈਲਥ ਵੱਲੇ ਜਾਂ ਐਜੂਕੇਸ਼ਨ ਵੱਲ ਵਿਸ਼ੇਸ਼ ਧਿਆਨ ਦੇ ਰਹੀ ਹੈ, ਤਾਂ ਡਾਕਟਰ ਵੀ ਜਿਵੇਂ ਤੁਹਾਨੂੰ ਵੀ ਸੂਚੀ ਸ਼ਾਮਿਲ ਕੀਤਾ ਗਿਆ, ਆਮ ਲੋਕਾਂ ਨੂੰ ਵੀ ਆਪਦੇ ਕੰਮ ਪ੍ਰਤੀ ਜਾਂ ਕੋਈ ਉਹ 'ਚ ਕਰਨਾ ਚਾਹੀਦਾ ਕੁਛ?
ਹਾਂਜੀ। ਹਾਂਜੀ, ਬਿਲਕੁਲ, ਆਪਾਂ ਨੂੰ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਉਹਦੇ ਵਿੱਚ, ਠੀਕ ਹੈ ਜੀ। ਸਮੇਂ ਸਮੇਂ 'ਤੇ ਅਲੱਗ ਅਲੱਗ ਡੇਜ਼ ਮਨਾਏ ਜਾਂਦੇ ਆ, ਵਰਲਡ TB ਡੇ ਜਾਂ ਵਰਲਡ ਡਾਇਬਟੀਜ਼ ਡੇ ਜਾਂ ਵਰਲਡ ਲੀਵਰ ਡੇ, ਹੈਪੇਟਾਈਟਸ ਡੇ। ਸਮੇਂ ਸਮੇਂ 'ਤੇ ਆਪਾਂ ਸਿਹਤ ਸੰਬੰਧੀ ਜਿਹੜਾ ਹੈ ਹੈਲਥ ਡਿਪਾਰਟਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਜਾਗਰੂਕ ਕੀਤਾ ਜਾਂਦਾ ਰਹਿੰਦਾ ਅਤੇ ਆਪਣੀ ਸਿਹਤ ਦਾ ਧਿਆਨ ਰੱਖੋ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਤੁਹਾਨੂੰ ਕੋਈ ਸਮੱਸਿਆ ਲੱਗਦੀ ਹੈ, ਤਾਂ ਜਿਹੜਾ ਸਰਕਾਰੀ ਹਸਪਤਾਲ ਹੈ ਜਿਹੜਾ, ਉਹ 24 ਘੰਟੇ ਐਮਰਜੈਂਸੀ ਚੱਲਦੀ ਹੈ ਅਤੇ OPD ਤਾਂ ਹੁੰਦੀ ਹੁੰਦੀ ਹੈ 8 ਤੋਂ 2 ਜੋ ਟਾਈਮਿੰਗ ਹੈਗੀ ਆਪਣੀ, ਠੀਕ ਹੈ। ਅਤੇ ਸਰਕਾਰੀ ਹਸਪਤਾਲ 'ਚ ਆ ਕੇ ਜਿਹੜਾ ਉਹ ਆਪਣਾ ਜਿਹੜੀਆਂ ਸਿਹਤ ਸੇਵਾਵਾਂ ਦਾ ਲਾਭ ਉਠਾਓ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜੇ ਤੁਹਾਨੂੰ ਆਉਂਦੀ ਹੈ ਤਾਂ।
ਜਿਵੇਂ ਸਰ ਅੱਜ ਕੱਲ੍ਹ ਜਿਵੇਂ TB ਦੀ ਬਿਮਾਰੀ ਦਾ ਕਾਫੀ, ਜਿਵੇਂ ਦਿਹਾਤੀ ਏਰੀਆ ਲੈ ਲਓ, ਹੋਰ ਹੋ ਰਿਹਾ, ਉਹਨਾਂ ਵਾਸਤੇ ਕੀ ਮੰਗ?
ਹਾਂਜੀ, TB ਦੀ ਦਵਾਈ, TB ਦੀ ਬਿਮਾਰੀ ਵਾਸਤੇ ਵੀ ਅਸੀਂ ਜਾਗਰੂਕ ਕਰਦੇ ਰਹਿੰਦੇ ਹਾਂ। ਜਿਵੇਂ ਅਸੀਂ ਅੱਗੇ ਵੀ ਦੱਸਿਆ ਵੀ ਕਿਸੇ ਨੂੰ ਲੰਬੀ 2-3 ਹਫ਼ਤਿਆਂ ਤੋਂ ਜ਼ਿਆਦਾ ਖੰਘ, ਬਲਗਮ, ਸਾਹ ਚੜ੍ਹਨਾ, ਬੁਖਾਰ, ਬਲਗਮ 'ਚ ਖੂਨ ਆਉਣਾ, ਕਿਸੇ ਤਰ੍ਹਾਂ ਦੀਆਂ ਕੋਈ ਗਲੇ 'ਤੇ ਜਿਵੇਂ ਗਿਲਟੀਆਂ ਬਣ ਜਾਂਦੀਆਂ, ਲਗਾਤਾਰ ਪੇਟ ਦਰਦ ਰਹੇ, ਲਗਾਤਾਰ ਬੈਕ ਦੇ ਵਿੱਚ ਦਰਦ ਰਹੇ, ਨਾ ਠੀਕ ਹੋਵੇ, ਤਾਂ ਉਹਦੀ ਜਾਂਚ ਕਰਾਉਣੀ ਜ਼ਰੂਰੀ ਹੈ, ਕਿਉਂਕਿ ਆਪਣੇ TB ਦੇ ਰੋਗੀ ਕਾਫੀ ਹੈਗੇ ਹੈ ਔਰ ਇਹਦਾ ਜਿਹੜਾ ਬਿਲਕੁਲ ਫਰੀ ਇਲਾਜ ਅਵੇਲੇਬਲ ਹੈਗਾ। ਅਤੇ ਉਹ ਜਦੋਂ ਵੀ ਆ ਕੇ ਤੁਸੀਂ ਮਾਹਿਰ ਡਾਕਟਰ ਨੂੰ ਚੈੱਕ ਕਰਾਓ, ਤਾਂ ਉਹਦਾ ਜੋ ਵੀ ਉਹਦਾ ਡਾਇਗਨੋਸਿਸ ਬਣੂਗਾ, ਜੋ ਵੀ ਉਹਦਾ ਟਰੀਟਮੈਂਟ ਬਣੂਗਾ, ਉਹ ਫਰੀ ਆਫ ਕੋਸਟ ਹੈਗਾ ਅਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਉਹਦਾ ਲਾਭ ਉਠਾਉਣ ਜ਼ਰੂਰ।
ਜਿਵੇਂ ਹੁਣ ਗਰਮੀ ਦੇ ਸੀਜ਼ਨ ਦੇ ਵਿੱਚ ਜ਼ਿਆਦਾਤਰ ਬੱਚਿਆਂ 'ਚ ਲਾ ਲਓ ਜਾਂ ਹੋਰ ਹੈ, ਕੀ ਬਿਮਾਰੀ ਮਤਲਬ ਹੋ ਰਹੀ ਹੈ ਤੇ ਕੀ ਉਹਦੀ ਪਰਹੇਜ਼ ਕਰਨੀ?
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਵੇਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀਗੀ ਕਿ ਇੱਦਾਂ ਕਰਕੇ ਜਿਵੇਂ ਲੂ ਲੱਗਣ ਤੋਂ ਆਪਣੇ ਆਪ ਨੂੰ ਬਚਾਉਣਾ ਚਾਹੀਦਾ ਹੈ, ਹਾਈਡਰੇਟ ਰੱਖੋ, ਪਾਣੀ ਜ਼ਿਆਦਾ ਪੀਓ, ਜ਼ਿਆਦਾ ਧੁੱਪ ਦੇ ਵਿੱਚ ਦੁਪਹਿਰੇ ਘੱਟ ਤੋਂ ਘੱਟ ਬਾਹਰ ਨਿਕਲੋ, ਜਿੱਥੇ ਬਿਲਕੁਲ ਨਹੀਂ ਸਰਦਾ ਉਹ ਰੱਖੋ, ਸਿਰ ਢੱਕ ਕੇ ਰੱਖੋ ਅਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਲੱਗਦੀ ਹੈ ਤਾਂ ਨੇੜੇ ਦੇ ਸਿਹਤ ਕੇਂਦਰ 'ਚ ਜਾਂਚ ਕਰਾਓ। ਖਾਸ ਕਰਕੇ ਜਿਨ੍ਹਾਂ ਨੂੰ ਸ਼ੂਗਰ, BP ਜਾਂ ਬਜ਼ੁਰਗ ਸਾਡੇ ਜਿਹੜੇ ਲੋਕ ਹੈਗੇ ਆ ਜਾਂ ਛੋਟੇ ਬੱਚੇ ਹੈਗੇ ਆ ਜਾਂ ਜਿਨ੍ਹਾਂ ਨੂੰ ਹੋਰ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਮੋਰਬਿਡਿਟੀਜ਼ ਹੈਗੀਆਂ, ਤਾਂ ਉਹ ਜਿਹੜੇ ਆ ਉਹ ਜ਼ਿਆਦਾ ਧਿਆਨ ਰੱਖਣ, ਤਾਂ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਲੱਗਦੀ ਹੈ ਤਾਂ ਉਹ ਹਸਪਤਾਲ 'ਚ ਆ ਕੇ, ਸਰਕਾਰੀ ਹਸਪਤਾਲ 'ਚ ਆ ਕੇ ਆਪਣੀ ਜਾਂਚ ਕਰਵਾਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।